ਅੱਜ ਤੁਹਾਡੇ ਲਈ ਬਹੁਤ ਸੋਹਣੀ ਕੋਠੀ ਆਪਾਂ ਜਲੰਧਰ ਦੇ ਵਿੱਚ ਲੈ ਕੇ ਆ ਗਏ ਹਾਂ। ਆ ਚੈੱਕ ਕਰੋ ਐਲੀਵੇਸ਼ਨ ਤੁਸੀਂ, ਅਠਾਰਾਂ ਫੀਟ ਦਾ ਫਰੰਟ ਆ, ਸੈਂਤੀ ਇਹਦਾ ਡੈਪਥ ਆ ਤੇ ਐਨਓਸੀ ਨਸਕਾ ਪੁੱਡਾ ਤੇ ਅਪਰੂਵਡ ਕਲੋਨੀ ਰਹਿਣ ਵਾਲੀ ਹੈ। ਚੌਵੀ ਫੀਟ ਦਾ ਸੜਕ ਹੈਗੀ ਹੈ। ਇੱਥੇ ਤੁਹਾਡਾ ਕਾਰ ਪਾਰਕਿੰਗ ਏਰੀਆ ਆ ਜਾਊਗਾ। ਆ ਤੁਸੀਂ ਚੈੱਕ ਕਰ ਲਓ, ਸਾਹਮਣੇ ਆਪਣਾ ਗ੍ਰਿਲ ਦਿੱਤੀ ਗਈ ਹੈ। ਆ ਤੁਹਾਡਾ ਐਂਟਰੈਂਸ ਡੋਰ ਆ। ਆ ਚੈੱਕ ਕਰ ਲਓ ਤੁਸੀਂ ਡਾਊਨ ਸੀਲਿੰਗ, ਡਾਊਨ ਸੀਲਿੰਗ ਵੀ ਬਹੁਤ ਸੋਹਣੀ ਰਹਿਣ ਵਾਲੀ ਹੈ। ਅੱਜ ਮੈਂ ਤੁਹਾਨੂੰ ਅੰਦਰੋਂ ਵਿਖਾਉਣਾ ਆ। ਜਸਟ ਐਂਟਰ ਕਰਦੇ ਹੀ ਸਾਹਮਣੇ ਮਿਲ ਜੂਗਾ ਲੋਬੀ ਦਾ ਏਰੀਆ। ਆ ਤੁਸੀਂ ਚੈੱਕ ਕਰ ਲਓ, ਇਹ ਸਾਹਮਣੇ ਤੁਹਾਨੂੰ ਵਾਲ ਮੋਲਡਿੰਗ ਤੇ ਵਾਲਪੇਪਰ ਦਾ ਕੰਮ ਹੋਇਆ ਵਾ, ਲੈਂਪ ਵੀ ਲੱਗਿਆ ਇਹ 'ਚ। ਤੇ ਤੁਸੀਂ ਨਾਲੇ ਡਾਊਨ ਸੀਲਿੰਗ ਵੀ ਚੈੱਕ ਕਰ ਸਕਦੇ ਹੋ, ਕਿੰਨੀ ਸੋਹਣੀ ਡਾਊਨ ਸੀਲਿੰਗ ਬਣੀ ਹੋਈ ਆ। ਆ ਚੈੱਕ ਕਰ ਲਓ ਡਾਊਨ ਸੀਲਿੰਗ ਤੁਸੀਂ। ਸਾਹਮਣੇ ਆਪਣਾ ਤੁਸੀਂ ਗ੍ਰਿਲ ਵੇਖ ਲਓ, ਸਾਹਮਣੇ ਗ੍ਰਿਲ ਰਹਿਣ ਵਾਲਾ ਹੈ ਤੇ ਐਲਈਡੀ ਪੈਨਲ ਉਹਦੇ ਨਾਲ ਆ। ਜਸਟ ਲੈਫਟ ਹੈਂਡ ਸਾਈਡ ਤੇ ਸੋਹਣੀ ਜਿਹੀ ਕਿਚਨ ਦਿੱਤੀ ਜਾ ਰਹੀ ਹੈ ਤੁਹਾਨੂੰ। ਆ ਚੈੱਕ ਕਰੋ ਤੁਸੀਂ, ਲਗਜ਼ਰੀ ਕਿਚਨ ਰਹਿਣ ਵਾਲੀ ਹੈ ਤੁਹਾਡੀ। ਉੱਪਰ ਤੁਸੀਂ ਡਾਊਨ ਸੀਲਿੰਗ ਵੇਖ ਲਓ। ਛੋਟਾ ਘਰ ਜਮਾਂ ਨਹੀਂ ਤੁਹਾਨੂੰ ਫੀਲ ਹੋਊਗਾ ਕਿ ਸਵਾ ਕੁ ਤਿੰਨ ਮਰਲੇ 'ਚ ਘਰ ਹੈ, ਇੱਦਾਂ ਲੱਗੂਗਾ ਕਿ ਚਾਰ ਮਰਲੇ 'ਚ ਘਰ ਬਣਿਆ ਹੋਇਆ ਵਾ। ਥੱਲੇ ਇੱਕ ਬੈੱਡਰੂਮ ਤੁਹਾਨੂੰ ਦਿੱਤਾ ਜਾ ਰਿਹਾ ਵਾ ਤਾਂ ਕਿ ਜਗ੍ਹਾ ਜਿਹੜੀ ਆ ਉਹ ਫੁੱਲੀ ਕਵਰਡ ਆ। ਉੱਪਰ ਦਾ ਵੀ ਏਰੀਆ ਕਵਰਡ ਆ, ਥੱਲੇ ਦਾ ਵੀ ਪੂਰਾ ਫੁੱਲੀ ਕਵਰਡ ਆ। ਆ ਚੈੱਕ ਕਰੋ ਤੁਸੀਂ ਡਾਊਨ ਸੀਲਿੰਗ। ਤੇ ਨਾਲ ਹੀ ਤੁਹਾਨੂੰ ਵਾਰਡਰੋਬਸ ਦੀ ਥਾਂ ਦਿੱਤੀ ਜਾ ਰਹੀ ਹੈ। ਆ ਚੈੱਕ ਕਰ ਲਓ ਤੁਸੀਂ ਵਾਰਡਰੋਬਸ। ਉੱਪਰ ਤੁਹਾਨੂੰ O T S ਆਪਣਾ ਆ ਜਾਊਗਾ, ਓਪਨ ਦਾ ਏਰੀਆ ਆ ਜਾਊਗਾ। ਤੇ ਆ ਚੈੱਕ ਕਰ ਲਓ ਤੁਸੀਂ ਵਾਸ਼ਰੂਮ। ਵਾਸ਼ਰੂਮ 'ਚ ਜੈਕੋ ਦੇ ਟੈਪਸ ਹੈਗੇ ਆ, ਵੀ ਗਾਰਡ ਦੇ ਤਾਰ ਲੱਗੇ ਹੋਏ ਆ। ਆ ਚੈੱਕ ਕਰ ਲਓ ਤੁਸੀਂ। ਆ ਤੁਹਾਡਾ ਐਲਈਡੀ ਪੈਨਲ ਆ ਜਾਊਗਾ। ਆ ਜਾਓ, ਮੈਂ ਤੁਹਾਨੂੰ ਉੱਪਰੋਂ ਵਿਖਾਉਣਾ ਆ। ਨਾਲੇ ਤੁਸੀਂ ਕੰਧ ਚੈੱਕ ਕਰੋ ਇੱਕ ਵਾਰੀ, ਕਿੰਨਾ ਸੋਹਣਾ ਕਲਰ ਕੰਬੀਨੇਸ਼ਨ ਹੋਇਆ ਕੰਧ ਦੇ ਉੱਤੇ। ਆ ਵੇਖੋ, ਮੈਂ ਤੁਹਾਨੂੰ ਹੁਣ ਇੱਕ ਹੋਰ ਚੀਜ਼ ਵਿਖਾਉਣ ਲੱਗਾ ਆ। ਆ ਤੁਸੀਂ ਡਾਊਨ ਸੀਲਿੰਗ ਤੇ ਆ ਵੇਖੋ, ਕਿੰਨੀ ਸੋਹਣੀ ਲੱਗਦੀਆਂ ਲਾਈਟਾਂ। ਆ ਚੈੱਕ ਕਰੋ, ਡਾਊਨ ਸੀਲਿੰਗ ਵੇਖੋ ਤੁਸੀਂ। ਇਹ ਆ ਜਾਊਗਾ ਤੁਹਾਡਾ ਪੋਰਚ ਦਾ ਏਰੀਆ। ਆ ਚੈੱਕ ਕਰ ਲਓ ਤੁਸੀਂ। ਹੁਣ ਵੇਖੋ, ਆਜੋ ਮੈਂ ਤੁਹਾਨੂੰ ਤੁਹਾਨੂੰ ਦੂਜਾ ਬੈੱਡਰੂਮ ਵਿਖਾਉਣਾ ਆ। ਆਹ ਤੁਹਾਡਾ ਦੂਜਾ ਬੈੱਡਰੂਮ ਰਹੂਗਾ। ਆ ਚੈੱਕ ਕਰ ਲਓ ਤੁਸੀਂ, ਸਾਹਮਣੇ ਐਲਈਡੀ ਪੈਨਲ ਆਜੂ ਤੇ ਉੱਪਰ ਤੁਸੀਂ ਡਾਊਨ ਸੀਲਿੰਗ ਚੈੱਕ ਕਰ ਲਓ, ਨਾਲ ਵਾਲਪੇਪਰ ਲੱਗਾ ਹੋਇਆ ਵਾ। ਡਾਊਨ ਸੀਲਿੰਗ ਚੈੱਕ ਕਰ ਲਓ ਤੁਸੀਂ। ਆਹ ਤੁਹਾਡਾ ਸਾਹਮਣੇ ਦਿੱਤਾ ਗਿਆ ਵਾ ਵਿੰਡੋ, ਜਿਹੜੀ ਸਨਲਾਈਟ ਅੰਦਰ ਆਊਗੀ। ਆਹ ਤੁਹਾਡਾ ਆ ਜਾਊਗਾ ਵਾਰਡਰੋਬ ਦੀ ਥਾਂ, ਪੇਟੀਆਂ ਪੂਟੀਆਂ ਤੁਸੀਂ ਇੱਥੇ ਰੱਖ ਸਕਦੇ ਹੋ। ਉੱਪਰ ਤੁਸੀਂ ਵੇਖ ਲਓ, ਪੇਂਟ ਦਾ ਜਮਾ ਹੀ ਸੋਹਣਾ ਕੰਮ ਹੋਇਆ ਕੋਠੀ 'ਚ। ਤੇ ਨਾਲੇ ਤੁਸੀਂ ਆਪਣਾ ਵਾਸ਼ਰੂਮ ਚੈੱਕ ਕਰ ਲਓ, ਕਾਮਨ ਪਲੱਸ ਜੁਆਇੰਟ। ਆ ਚੈੱਕ ਕਰ ਲਓ ਤੁਸੀਂ, ਕੰਧ ਤੱਕ ਟਾਈਲਾਂ ਦਿੱਤੀਆਂ ਗਈਆਂ, ਕੋਈ ਕੰਪਰੋਮਾਈਜ਼ ਨਹੀਂ ਕੀਤਾ ਗਿਆ ਵਾ। ਆਜੋ ਮੈਂ ਤੁਹਾਡਾ ਥਰਡ ਬੈੱਡਰੂਮ ਵਿਖਾਉਣਾ ਹੈ। ਆ ਤੁਸੀਂ ਆਪਣਾ ਥਰਡ ਬੈੱਡਰੂਮ ਚੈੱਕ ਕਰ ਲਓ, ਬਹੁਤ ਹੀ ਸੋਹਣਾ ਥਰਡ ਬੈੱਡਰੂਮ ਬਣਿਆ। ਸਾਹਮਣੇ ਆ ਜਾਊਗਾ ਤੁਹਾਡਾ ਐਲਈਡੀ ਪੈਨਲ। ਆ ਚੈੱਕ ਕਰ ਲਓ ਤੁਸੀਂ। ਇਹਦੇ ਨਾਲ ਤੁਸੀਂ ਵਾਲਪੇਪਰ ਚੈੱਕ ਕਰ ਲਓ ਤੁਸੀਂ ਤੇ ਉੱਪਰ ਤੁਸੀਂ ਡਾਊਨ ਸੀਲਿੰਗ ਚੈੱਕ ਕਰ ਲਓ, ਕਿੰਨੀ ਸੋਹਣੀ ਡਾਊਨ ਸੀਲਿੰਗ ਬਣੀ ਹੋਈ ਹੈ। ਆ ਚੈੱਕ ਕਰ ਲਓ ਤੁਸੀਂ।
ਨਾਲ ਹੀ ਆ ਜਾਊਗਾ ਤੁਹਾਡਾ ਓਪਨ ਦਾ ਏਰੀਆ। ਆ ਚੈੱਕ ਕਰ ਲਓ ਤੁਸੀਂ, ਇਹ ਆ ਜਾਊਗਾ ਆਪਣਾ ਓਪਨ ਦਾ ਏਰੀਆ। ਤੁਸੀਂ ਲਾਈਟਾਂ ਵੇਖੋ ਕਿੰਨੀ ਸੋਹਣੀ ਲੱਗਦੀ ਪਈ ਹੈ। ਆ ਵੇਖੋ ਐਲੀਵੇਸ਼ਨ ਤੇ ਨਾਲ ਤੁਸੀਂ ਇਹ ਵੀ ਐਲੀਵੇਸ਼ਨ ਫਰੰਟ ਦਾ ਵੇਖ ਸਕਦੇ ਹੋ। ਬਹੁਤ ਹੀ ਸੋਹਣਾ ਤੇ ਮਾਡਰਨ ਐਲੀਵੇਸ਼ਨ ਰਹਿਣ ਵਾਲਾ ਆ। ਆ ਚੈੱਕ ਕਰ ਲਓ। ਕੋਠੀ ਦੀ ਆਸਕਿੰਗ ਪ੍ਰਾਈਸ ਅਠੱਤੀ ਲੱਖ ਹੈ, on table negotiable. First of all, you should visit over over there. ਅੱਜ ਮੈਂ ਤੁਹਾਨੂੰ ਵੀਡੀਓ 'ਚ ਮੈਂ ਤੁਹਾਨੂੰ ਈਚ ਐਂਡ ਐਵਰੀ ਡਿਟੇਲ ਦੇ ਦਿੱਤੇ ਆ। ਕੋਠੀ ਦਾ ਨਕਸ਼ਾ ਅਪਰੂਵਡ ਆ ਤੇ ਪੁੱਡਾ ਤੋਂ ਤੁਹਾਨੂੰ ਲਾਇਸੈਂਸ ਨੰਬਰ ਮਿਲ ਜਾਊਗਾ। ਪੁੱਡਾ ਅਪਰੂਵਡ ਕਲੋਨੀ ਰਹਿਣ ਵਾਲੀ, ਚੌਵੀ ਫੀਟ ਦਾ ਫਰੰਟ ਦਾ ਰੋਡ ਆ। ਮੇਰਾ ਨਾਮ ਪ੍ਰਿੰਸ ਯਾਦਵ ਰਾਮ ਹੈ। ਆਪਾਂ ਮਿਲਦੇ ਹਾਂ next video. Thank you for watching this video.